ਵੇਖੋ, ਆਹ ਬੰਦਾ ਬੋਰਡ ਵੱਲ ਵੇਖਦਾ ਰਿਹਾ, ਉਧਰ ਗੱਡੀ ਦੇ ਚਾਰੇ ਟਾਇਰ ਜਿਹੜੇ ਆ ਪੁੱਠੇ ਹੋ ਗਏ, ਗੱਡੀ ਪਲਟ ਗਈ ਔਰ ਚਾਰੋਂ ਟਾਇਰ ਉੱਤੇ ਹੋ ਗਏ। ਆਹ ਗੱਡੀ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਆ ਔਰ ਲੋਕ ਇਕੱਠੇ ਹੋਏ ਵੀ ਵੇਖ ਸਕਦੇ ਹੋ। ਔਰ ਜਦੋਂ ਰਾਤ ਦੇ ਸਮੇਂ ਹਾਦਸਾ ਵਾਪਰਿਆ ਤਾਂ ਕਾਰਨ ਕੀ ਰਿਹਾ ਕਿ ਜਿਸ ਤਰਫ ਬੋਰਡ ਹੋਣਾ ਚਾਹੀਦਾ ਸੀ, ਉਸ ਤਰਫ ਬੋਰਡ ਨਹੀਂ ਸੀ। ਔਰ ਰੋਡ ਜਿਹੜਾ ਹੈ, ਇਸ ਦੀਆਂ ਨਾਕਾਮੀਆਂ ਦੱਸ ਦਈਏ ਕਿ ਅਗਲੇ ਬੰਨੇ ਪੁਲੀਆਂ ਪੁੱਟੀਆਂ ਹੋਈਆਂ ਨੇ, ਅੱਗੇ ਜਾ ਕੇ ਪੁਲ ਬਣ ਰਿਹਾ, ਉਸ ਨੂੰ ਬੰਦ ਕੀਤਾ ਹੋਇਆ। ਔਰ ਲਗਾਤਾਰ ਲਗਭਗ 50-100 ਖਬਰ ਇਸ ਰੋਡ ਦੀ, ਇਸ ਸੜਕ ਦੀ ਲੱਗ ਚੁੱਕੀ ਹੈ। ਔਰ ਇਹ ਸੜਕ ਦੇ ਜੋ ਹਾਲਾਤ ਨੇ, ਪਤਾ ਨਹੀਂ ਕਿੰਨੀਆਂ ਗੱਡੀਆਂ ਇੱਥੇ ਰੋਜ਼ ਹੀ ਪਲਟਦੀਆਂ ਨੇ, ਕਿੰਨੇ ਮੋਟਰਸਾਈਕਲਾਂ ਵਾਲੇ ਇਸ ਪੁਲੀਆਂ ਨਾਲ ਵੱਜ ਕੇ ਡਿੱਗਦੇ ਨੇ ਔਰ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੁੰਦਾ ਹੈ। ਔਰ ਬਹੁਤ ਸਾਰੇ ਹਾਦਸੇ ਇਸ ਰੋਡ ਦੇ ਉੱਤੇ ਅਕਸਰ ਹੀ ਵੇਖਣ ਨੂੰ ਮਿਲ ਜਾਂਦੇ ਆ। ਔਰ ਦੱਸ ਦਈਏ ਕਿ ਆਹ ਤਾਜ਼ਾ ਰਿਪੋਰਟ ਹੈ, ਤਾਜ਼ਾ ਖਬਰ ਹੈ, ਰਾਤ ਦੀ ਘਟਨਾ ਹੈ। ਔਰ ਰਾਤ ਵੇਲੇ ਗੱਡੀ ਜਿਹੜੀ ਹੈ, ਚਾਰੋਂ ਟਾਇਰ ਉੱਤੇ ਹੋ ਗਏ ਕਾਰ ਦੇ, ਔਰ ਮਾਲਕ ਦਾ ਸ਼ੁਕਰ ਕਰੀਏ ਕਿ ਉਸ ਡਰਾਈਵਰ ਦਾ ਬਚਾਅ ਹੋ ਗਿਆ। ਔਰ ਡਰਾਈਵਰ ਨੇ ਜਦੋਂ ਗੱਡੀ ਤੇ ਆ ਰਿਹਾ ਸੀ ਤਾਂ ਉਸਨੇ ਰੋਡ ਦਾ ਇੰਡੀਕੇਸ਼ਨ ਵੇਖਣਾ ਚਾਹਿਆ। ਜਦੋਂ ਉਹਨੂੰ ਇੰਡੀਕੇਸ਼ਨ ਵੇਖਦਾ ਰਿਹਾ ਤਾਂ ਗੱਡੀ ਓਨੇ ਟਾਈਮ ਨੂੰ ਪਲਟ ਗਈ, ਕਿਉਂਕਿ ਇੰਡੀਕੇਸ਼ਨ ਨਹੀਂ ਸੀ। ਜਿਸ ਤਰਫ ਇੰਡੀਕੇਸ਼ਨ ਹੋਣਾ ਚਾਹੀਦਾ ਸੀ, ਉਸ ਤਰਫ ਇੰਡੀਕੇਸ਼ਨ ਨਹੀਂ, ਕਿਉਂਕਿ ਅੱਗੇ ਮੋੜ ਸੀਗਾ, ਉਸ ਦਾ ਇੰਡੀਕੇਸ਼ਨ ਹੋਣਾ ਚਾਹੀਦਾ ਸੀ। ਔਰ ਗੱਡੀ ਪਲਟੀ ਖਾ ਗਈ, ਚਾਰੋਂ ਟਾਇਰ ਉੱਤੇ ਹੋ ਗਏ। ਔਰ ਲੋਕਲ ਹੀ ਦੀਨਾਨਗਰ ਦੇ ਕੋਲ ਰਹਿਣ ਵਾਲੇ ਪਿੰਡ ਹੈ, ਜਿੱਥੋਂ ਦਾ ਵਸਨੀਕ ਹੈ ਡਰਾਈਵਰ। ਔਰ ਬਹੁਤ ਸਾਰੇ ਲੋਕ ਜਦੋਂ ਇਕੱਠੇ ਹੋਏ ਵੇਖੇ ਤਾਂ ਸਾਡੀ ਟੀਮ ਨੇ ਵੀ ਰੁਕਣਾ ਚਾਹਿਆ ਔਰ ਅਸੀਂ ਇਸ ਵੀਡੀਓ ਨੂੰ ਕਵਰ ਕੀਤਾ। ਔਰ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਮੀਰਥਲ ਵਾਲਾ ਹਾਈਵੇ ਬਣਦਾ ਆ ਰਿਹਾ, ਜਿਸ ਦੇ ਪੁਲ ਜਿਹੜਾ ਵਾ ਬਣਿਆ, ਉਸ ਨੂੰ ਬੰਦ ਕਰ ਦਿੱਤਾ ਗਿਆ ਔਰ ਲਗਾਤਾਰ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਔਰ ਹੁਣ ਉਸ ਦੀ ਕਸ਼ਮਤਾ ਜਿਹੜੀ ਆ ਹੋਰ ਘਟਾ ਦਿੱਤੀ ਆ ਔਰ ਇੱਕ ਤਰਫਾ ਹੀ ਗੱਡੀਆਂ ਲੰਘ ਰਹੀਆਂ। ਔਰ ਇਸ ਰੋਡ ਦੇ ਵਿੱਚ ਨਾ ਜਾਣੇ ਕਿੰਨੀਆਂ ਪੁਲੀਆਂ ਬਣੀਆਂ ਔਰ ਕਿੰਨੀਆਂ ਪੁਲੀਆਂ ਅਜੇ ਵੀ ਡੈਮੇਜ ਨੇ ਔਰ ਕਿੰਨੀਆਂ ਦੀ ਰਿਪੇਅਰ ਚੱਲ ਰਹੀ ਆ ਔਰ ਕਦੋਂ ਫੇਰ ਪੁੱਟ ਦੇਣੀ ਆ, ਕੋਈ ਹਿਸਾਬ ਕਿਤਾਬ ਨਹੀਂ ਲਗਾਇਆ ਜਾ ਰਿਹਾ। ਔਰ ਇਸ ਦੀਆਂ ਇਨਕੁਆਇਰੀਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ ਔਰ ਕਿੰਨੇ ਲੋਕ ਇੱਥੇ ਇੰਜਰੀ ਹੋ ਗਏ ਨੇ, ਕਿੰਨਿਆਂ ਲੋਕਾਂ ਦੀਆਂ ਲੱਤਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਨੇ ਡਿੱਗ ਕੇ। ਔਰ ਦੱਸ ਦਈਏ ਕਿ ਜੇ ਪ੍ਰੂਫਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੀਆਂ ਸਾਡੇ ਕੋਲ ਕਾਲਾਂ ਨੇ ਜੋ ਰਾਤ ਬਰਾਤ ਇੱਥੇ ਡਿੱਗਦੇ ਆ ਪੁਲੀਆਂ ਦੇ ਵਿੱਚ ਵੱਜ ਕੇ। ਔਰ ਰੋਡ ਜਦੋਂ ਬਣਾਇਆ ਗਿਆ, ਉਸ ਦੀ ਜੋ ਵੀ ਗ੍ਰੈਵਿਟੀ ਸੀ, ਉਹ ਕੀ ਸੀ? ਰੋਡ ਬਣਾਉਣ ਵੇਲੇ ਇਹ ਕਿਵੇਂ ਕੀਤਾ? ਕਿਉਂ ਕੱਚਾ ਕੰਮ ਕੀਤਾ ਗਿਆ? ਕਿਉਂ ਇਸ ਨੂੰ ਪੂਰੇ ਇੰਡੀਕੇਸ਼ਨ, ਕਿਉਂ ਇਸ ਨੂੰ ਪੂਰੀ ਮਜ਼ਬੂਤੀ ਜਿਹੜੀ ਆ ਉਹ ਨਹੀਂ ਦਿੱਤੀ ਗਈ? ਔਰ ਇਸ ਰੋਡ ਦੇ ਉੱਤੇ ਪਤਾ ਨਹੀਂ ਕਿੰਨੇ ਲੋਕ ਇੰਜਰੀ ਹੋ ਰਹੇ ਆ ਔਰ ਕਿੰਨਿਆਂ ਲੋਕਾਂ ਦੀਆਂ ਇੱਥੇ ਜਾਨਾਂ ਜਾ ਰਹੀਆਂ ਨੇ। ਔਰ ਬਹੁਤ ਸਾਰੇ ਲੋਕ ਇੱਥੇ ਅਪਾਹਿਜ ਹੋ ਗਏ ਨੇ, ਲੱਤਾਂ ਤੇ ਸੱਟਾਂ ਤੇ ਬਹੁਤ ਲੋਕਾਂ ਦੇ ਲੱਗ ਚੁੱਕੀਆਂ ਨੇ। ਬਹੁਤ ਸਾਰੇ ਕਨਵੈਂਸਾਂ ਵਾਲੇ ਪੁਲੀਆਂ ਦੇ ਵਿੱਚ ਵੱਜ ਕੇ ਡਿੱਗ ਚੁੱਕੇ ਨੇ ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹ ਇੱਥੇ ਇਸ ਇਨਸੀਡੈਂਟ ਦਾ ਸ਼ਿਕਾਰ ਹੋ ਗਈਆਂ ਨੇ। ਔਰ ਇਹ ਦੀਨਾਨਗਰ ਦੇ ਵਿੱਚੋਂ ਜਦੋਂ ਤੁਸੀਂ ਮੀਰਥਲ ਨੂੰ ਜਾਂਦੇ ਹੋ ਤਾਂ ਇਹ ਨਵਾਂ ਰੋਡ ਬਣਿਆ, ਇਹ ਨਵਾਂ ਹਾਈਵੇ ਬਣਿਆ ਔਰ ਇਸ ਦੇ ਉੱਤੇ ਲਗਾਤਾਰ ਲੋਕਾਂ ਵੱਲੋਂ ਹਾਦਸੇ ਜਿਹੜੇ ਆ ਉਹ ਜ਼ਿਕਰ ਕੀਤੇ ਜਾਂਦੇ ਆ ਕਿ ਇੱਥੇ ਅੱਜ ਵੀ ਰਾਤ ਹਾਦਸਾ ਹੋ ਗਿਆ, ਕੱਲ੍ਹ ਵੀ ਹਾਦਸਾ ਹੋ ਗਿਆ। ਲਗਾਤਾਰ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਇੱਥੇ ਇਹੀ ਪੁਕਾਰ ਦੱਸਦੇ ਆ ਕਿ ਇਹ ਰੋਡ ਜਿਹੜਾ ਬਹੁਤ ਮਾੜਾ ਬਣਾਇਆ ਗਿਆ ਔਰ ਰੋਡ ਦੇ ਉੱਤੇ ਬਹੁਤ ਸਾਰੇ ਹਾਦਸੇ ਵਾਪਰ ਰਹੇ ਆ, ਬਹੁਤ ਸਾਰੇ ਲੋਕਾਂ ਦੇ ਸੱਟਾਂ ਲੱਗ ਰਹੀਆਂ ਔਰ ਆਹ ਗੱਡੀ ਦੇ ਚਾਰੋਂ ਟਾਇਰ ਉੱਤੇ ਹੋ ਗਏ। ਮਾਲਕ ਦਾ ਸ਼ੁਕਰ ਕਰੀਏ ਕਿ ਡਰਾਈਵਰ ਕੱਲਾ ਸੀਗਾ ਔਰ ਬਚਾਅ ਹੋ ਗਿਆ, ਉਸ ਦੇ ਸੱਟ ਨਹੀਂ ਲੱਗੀ। ਔਰ ਬਹੁਤ ਸਾਰੇ ਲੋਕ ਵੀ ਤੁਸੀਂ ਇਕੱਠੇ ਹੋਏ ਵੇਖ ਰਹੇ ਹੋ। ਔਰ ਇਸ ਦੇ ਵਿੱਚ ਜੇ ਪਰਿਵਾਰ ਹੁੰਦਾ ਕਿਸੇ ਦਾ, ਜੇ ਚਾਰ ਜੀ ਹੁੰਦੇ ਤਾਂ ਪਤਾ ਨਹੀਂ ਕਿੰਨਾ ਵੱਡਾ ਹਾਦਸਾ ਹੋਣਾ ਸੀ। ਔਰ ਇਹ ਤਸਵੀਰਾਂ ਲਗਾਤਾਰ ਅਸੀਂ ਦੱਸ ਰਹੇ ਹਾਂ ਔਰ ਇਸ ਰੋਡ ਦੀ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ। ਜੇ ਰੋਡ ਦੇ ਉੱਤੇ ਗੱਡੀ ਪਲਟਦੀ ਆ ਤਾਂ ਗੱਡੀ ਦੀ ਬਾਅਦ ਵਿੱਚ ਦੇਖ ਰੇਖ ਹੁੰਦੀ ਆ, ਪਹਿਲਾਂ ਰੋਡ ਵੇਖਿਆ ਜਾਂਦਾ। ਜੇ ਬਾਹਰਲੇ ਮੁਲਕਾਂ ਦੀ ਵੀ ਗੱਲ ਕਰੀਏ ਤਾਂ ਰੋਡ ਪਹਿਲੇ ਚੈੱਕ ਕੀਤਾ ਜਾਂਦਾ ਕਿ ਰੋਡ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਹੈਗੀ। ਤਾਂ ਇੱਥੇ ਤਾਂ ਸਾਰਾ ਕਮੀਆਂ ਵਾਲਾ ਰੋਡ ਬਣਿਆ, ਕਮੀਆਂ ਪੇਸ਼ੀਆਂ ਵਾਲਾ ਹੀ ਰੋਡ ਏ ਔਰ ਲਗਾਤਾਰ ਇਸ ਦੇ ਉੱਤੇ ਰਿਪੇਅਰਾਂ ਹੀ ਚੱਲ ਰਹੀਆਂ, ਰਿਪੇਅਰਾਂ ਹੀ ਚੱਲ ਰਹੀਆਂ ਔਰ ਇਸ ਨੂੰ ਪ੍ਰੋਪਰ ਜਿਹੜਾ ਫਾਈਨਲ ਟੱਚ ਆ ਉਹ ਪਤਾ ਨਹੀਂ ਕਦੋਂ ਦਿੱਤਾ ਜਾਵੇਗਾ ਔਰ ਕਦੋਂ ਇਸ ਦੀ ਮਜ਼ਬੂਤੀ ਕਰਕੇ ਲੋਕਾਂ ਨੂੰ ਜਿਹੜਾ ਵਾ ਇਹ ਸੁੱਖ ਦਾ ਸਾਹ ਮਿਲੇਗਾ, ਲੋਕ ਆਰਾਮ ਨਾਲ ਆਪਣੇ ਘਰ ਚਲੇ ਜਾਣਗੇ। ਔਰ ਬਹੁਤ ਸਾਰੇ ਹਾਦਸੇ ਅਕਸਰ ਹੀ ਵਾਪਰਦੇ ਰਹਿੰਦੇ ਨੇ। ਹੁਣ ਇਹ ਹਾਦਸਾ ਨਵਾਂ ਵਿਖਾ ਰਹੇ ਆ। ਔਰ ਦੀਨਾਨਗਰ ਤੋਂ ਜਦੋਂ ਤੁਸੀਂ ਸੰਮੂ ਚੱਕ ਦੇ ਕੋਲ ਜਾਂਦੇ ਹੋ ਤਾਂ ਸੰਮੂ ਚੱਕ ਵਾਲੇ ਮੋੜ ਦੇ ਉੱਤੇ ਕੋਈ ਇੰਡੀਕੇਸ਼ਨ ਨਹੀਂ ਲੱਗਾ ਹੋਇਆ, ਜਿੱਥੇ ਗੱਡੀ ਜਿਹੜੀ ਆ ਰਾਤ ਦੇ ਸਮੇਂ ਇੱਥੋਂ ਪਲਟ ਗਈ ਆ ਔਰ ਗੱਡੀ ਦੇ ਚਾਰੋਂ ਟਾਇਰ ਥੱਲੇ ਜੋ ਵੇਖ ਸਕਦੇ ਹੋ ਤੁਸੀਂ ਉਹ ਉੱਪਰ ਹੋ ਗਏ ਨੇ ਔਰ ਬਚਾਅ ਹੋ ਗਿਆ ਡਰਾਈਵਰ ਦਾ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਔਰ ਇਸ ਰੋਡ ਬਾਰੇ ਜਾਣਕਾਰੀ ਸਰਕਾਰ ਤੱਕ ਪਹੁੰਚਾਓ। ਧੰਨਵਾਦ।